ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ ਦੋ ਸਗੇ ਭਰਾਵਾਂ ਦੀ, ਜਿਨ੍ਹਾਂ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਹੁੰਦਾ। ਇੱਕ ਦੂਜੇ ਦੇ ਸਾਹਾਂ 'ਚ ਸਾਹ ਲੈਂਦੇ ਹੁੰਦੇ, ਜਿੱਥੇ ਵੀ ਜਾਣਾ, ਜੋ ਵੀ ਕਰਨਾ ਇਕੱਠਿਆਂ ਨੇ। ਬਚਪਨ 'ਚੋਂ ਜਵਾਨੀ 'ਚ, ਜਵਾਨੀ ਤੋਂ ਵਿਆਹ ਦਾ ਸਮਾਂ ਆ ਗਿਆ, ਵਿਆਹ ਵੀ ਹੋ ਗਿਆ। ਵਿਆਹ ਤੋਂ ਬਾਅਦ ਵਿੱਚ ਵੀ ਉਹਨਾਂ ਦੋਵਾਂ ਦੇ ਵਿੱਚ ਪਿਆਰ ਉਵੇਂ ਹੀ ਰਿਹਾ ਜਿਵੇਂ ਪਹਿਲਾਂ ਸੀ। ਜੇ ਵੱਡਾ ਭਰਾ ਕਿਤੇ ਬਾਹਰ ਘੁੰਮਣ ਜਾਂਦਾ ਤਾਂ ਉਹ ਛੋਟੇ ਭਰਾ ਲਈ ਤੇ ਛੋਟੇ ਭਰਾ ਦੇ ਬੱਚਿਆਂ ਵਾਸਤੇ, ਉਹਦੀ ਫੈਮਿਲੀ ਦੇ ਲਈ ਜ਼ਰੂਰ ਕੁਛ ਨਾ ਕੁਛ ਲੈ ਕੇ ਆਉਂਦਾ। ਇਵੇਂ ਹੀ ਜੇ ਛੋਟਾ ਭਰਾ ਕਿਤੇ ਬਾਹਰ ਜਾਂਦਾ ਤਾਂ ਉਹ ਵੱਡੇ ਦੀ ਸਾਰੀ ਫੈਮਿਲੀ ਵਾਸਤੇ ਤੇ ਵੱਡੇ ਭਰਾ ਵਾਸਤੇ ਜ਼ਰੂਰ ਕੋਈ ਨਾ ਕੋਈ ਗਿਫਟ, ਕੋਈ ਨਾ ਕੋਈ ਚੀਜ਼ ਲੈ ਕੇ ਜ਼ਰੂਰ ਆਉਂਦਾ। ਤੇ ਸਾਰੇ ਪਿੰਡ ਦੇ ਵਿੱਚ ਵੀ ਉਹਨਾਂ ਦੀਆਂ ਗੱਲਾਂ ਹੁੰਦੀਆਂ ਸੀ, ਸਿਫਤਾਂ ਹੁੰਦੀਆਂ ਸੀ ਵੀ ਹਾਂ ਯਾਰ, ਪਿਆਰ ਉਹਨਾਂ ਦੋਵਾਂ ਭਰਾਵਾਂ 'ਚ। ਇੱਕ ਦਿਨ ਦੋਵਾਂ ਦੇ ਵਿਚਕਾਰ ਕਿਸੇ ਨਿੱਕੀ ਜਿਹੀ ਗੱਲ ਨੂੰ ਲੈ ਕੇ ਬਹਿਸਬਾਜ਼ੀ ਹੋ ਜਾਂਦੀ। ਛੋਟਾ ਭਰਾ ਵੱਡੇ ਭਰਾ ਨੂੰ ਕੁਝ ਜ਼ਿਆਦਾ ਹੀ ਬੋਲ ਦਿੰਦਾ ਉੱਚਾ ਨੀਵਾਂ। ਵੱਡਾ ਭਰਾ ਗੁੱਸਾ ਕਰ ਜਾਂਦਾ, ਦੋਹਾਂ ਦੇ ਵਿੱਚ ਤਣਾਅ ਜਿਹੜਾ ਵੱਧ ਜਾਂਦਾ, ਲੜਾਈ ਝਗੜੇ ਤੱਕ ਗੱਲ ਪਹੁੰਚ ਜਾਂਦੀ ਹੈ ਤੇ ਉਹ ਦੋਨੋਂ ਫੈਸਲਾ ਕਰ ਲੈਂਦੇ ਆ ਵੀ ਆਪਦਾ ਵੱਖੋ ਵੱਖਰਾ ਅੱਡ ਅੱਡ ਹੋ ਜਾਓ। ਕੰਧਾਂ ਨਿਕਲ ਜਾਂਦੀਆਂ ਘਰ ਦੇ ਵਿੱਚ, ਘਰ ਦੋ ਬਣ ਜਾਂਦੇ ਨੇ, ਦੋ ਫਾੜ ਹੋ ਜਾਂਦੇ ਨੇ। ਇੱਕ ਦੂਜੇ ਨੂੰ ਦੇਖਣਾ ਵੀ ਪਸੰਦ ਨਹੀਂ ਕਰਦੇ। ਗਲੀ ਮੁਹੱਲੇ ਦੇ ਵਿੱਚ ਜੇ ਕਿਤੇ ਇੱਕ ਦੂਜੇ ਦੇ ਆਹਮੋ ਸਾਹਮਣੇ ਹੋ ਵੀ ਜਾਣ ਤਾਂ ਇਸ ਤਰ੍ਹਾਂ ਨਾਲ ਦੇਖਦੇ ਸੀ ਜਿਵੇਂ ਅਸੀਂ ਇੱਕ ਦੂਜੇ ਦੇ ਵੈਰੀ ਹੁੰਨੇ ਆ ਜਾਂ ਇੱਕ ਦੂਜੇ ਨੂੰ ਅਸੀਂ ਪਛਾਣਦੇ ਹੀ ਨਹੀਂ ਹੁੰਦੇ, ਜਾਣਦੇ ਹੀ ਨਹੀਂ ਹੁੰਦੇ। ਵਿਆਹ ਸ਼ਾਦੀਆਂ ਦੇ ਵਿੱਚ ਵੀ ਇਕੱਠੇ ਹੋਣਾ ਤਾਂ ਉਹਨਾਂ ਨੇ ਇੱਕ ਦੂਜੇ ਦੇ ਨੇੜੇ ਨਾ ਜਾਣਾ। ਰਿਸ਼ਤੇਦਾਰ ਵੀ ਕਹਿ ਕੇ ਜ਼ੋਰ ਲਾ ਹਟੇ ਸੀ, ਪਰ ਨਹੀਂ, ਦੋਵਾਂ ਦੇ ਵਿੱਚ ਗੁੱਸਾ ਬਹੁਤ ਜ਼ਿਆਦਾ ਵਧਿਆ ਹੋਇਆ ਸੀ। ਹੌਲੀ ਹੌਲੀ ਦਿਨ ਬੀਤਦੇ ਗਏ, ਜ਼ਿੰਦਗੀ ਅੱਗੇ ਲੰਘਦੀ ਗਈ। ਇਸ ਘਟਨਾ ਨੂੰ 8-10 ਸਾਲ ਹੋ ਗਏ, ਦੋਨਾਂ ਨੇ ਇੱਕ ਦੂਜੇ ਨੂੰ ਕਦੇ ਬੁਲਾਇਆ ਨਹੀਂ ਸੀ। ਛੋਟੇ ਭਰਾ ਨੇ ਆਪਦੀ ਕੁੜੀ ਦਾ ਵਿਆਹ ਧਰ ਲਿਆ ਤਾਂ ਉਹ ਸੋਚਦਾ ਵੀ ਹੁਣ ਤਾਂ ਉਹਦੇ ਬਿਨਾਂ ਸਰਨਾ ਨਹੀਂ, ਮੇਰੇ ਰਿਸ਼ਤੇਦਾਰ ਕੀ ਕਹਿਣਗੇ, ਗਾਂਹ ਆਲੇ ਜਿਹੜੇ ਪਰਿਵਾਰ ਨਾਲ ਸਾਡਾ ਮੇਲ ਹੋਣਾ, ਨਵਾਂ ਪਰਿਵਾਰ, ਉਹ ਕੀ ਸੋਚੂਗਾ। ਫਿਰ ਉਹਨੂੰ Ehsaas ਹੁੰਦਾ ਵੀ ਗਲਤੀ ਮੇਰੀ ਹੋਈ ਸੀ। ਉਹ ਸੋਚਦਾ ਵੀ ਮੈਂ ਆਪ ਜਾਊਂਗਾ, ਗਲਤੀ ਮੰਨ ਕੇ ਉਹਨੂੰ ਮਨਾ ਕੇ ਲੈ ਕੇ ਆਊਂ। ਉਹ ਇੰਝ ਹੀ ਕਰਦਾ, ਸ਼ਾਮਾਂ ਨੂੰ ਆਪਦੇ ਵੱਡੇ ਭਰਾ ਦੇ ਘਰ ਜਾਂਦਾ, ਉਹਦੇ ਪੈਰੀਂ ਹੱਥ ਲਾਉਂਦਾ, ਮਾਫੀ ਮੰਗਦਾ, ਮੱਥਾ ਰਗੜਦਾ ਵੀ ਮੈਨੂੰ ਮਾਫ ਕਰ ਦੇ, ਗਲਤੀ ਮੇਰੀ ਸੀ, ਤੇਰੀ ਕੋਈ ਗਲਤੀ ਨਹੀਂ ਸੀ, ਮੈਂ ਛੋਟਾ ਸੀ, ਮੈਨੂੰ ਬੋਲਣਾ ਨਹੀਂ ਚਾਹੀਦਾ ਸੀ, ਮੇਰੇ ਤੋਂ ਗਲਤੀ ਹੋ ਗਈ, ਹੁਣ ਮੈਨੂੰ ਅਕਲ ਆ ਗਈ, ਹੁਣ ਤੇਰੀ ਧੀ ਦਾ ਮੈਂ ਵਿਆਹ ਧਰਿਆ, ਤੂੰ ਮੂਹਰੇ ਹੋ ਕੇ ਸਾਰੇ ਕੰਮ ਕਰਨੇ ਨੇ, ਤੇਰੀ ਜ਼ਿੰਮੇਵਾਰੀ ਹੈ। ਪਰ ਵੱਡੇ ਭਰਾ ਨੂੰ ਹਜੇ ਵੀ ਬਹੁਤ ਗੁੱਸਾ ਸੀ। ਉਹ ਬੋਲਿਆ ਕੁਛ ਨਹੀਂ, ਉਹ ਚੁੱਪ ਕਰਕੇ ਬੈਠਾ ਰਿਹਾ। ਉਹਨੇ ਹਾਂ ਨਾ ਹੂੰ ਕੁਛ ਨਹੀਂ ਕਿਹਾ। ਰੋ ਕੁਰਲਾ ਕੇ, ਮਿੰਨਤਾਂ ਕਰਕੇ ਛੋਟਾ ਭਰਾ ਵਾਪਸ ਆ ਗਿਆ। ਉਹ ਬੜਾ ਉਦਾਸ ਸੀ ਵੀ ਮੇਰਾ ਕੀ ਬਣੂ, ਕੱਲ੍ਹ ਨੂੰ ਵਿਆਹ ਦੇ ਵਿੱਚ ਕੀ ਹੋਊਗਾ। ਉਹ ਦੋਨੇ ਪਰਿਵਾਰ ਕਿਸੇ ਸੰਤ ਮਹਾਤਮਾ ਕੋਲੇ ਜਾਂਦੇ ਹੁੰਦੇ ਆ। ਤਾਂ ਛੋਟੇ ਭਰਾ ਦੇ ਦਿਮਾਗ 'ਚ ਆਉਂਦੀ ਆ ਵੀ ਨਾਲੇ ਤਾਂ ਮੈਂ ਸੰਤਾਂ ਨੂੰ ਪੁੱਛ ਆਵਾਂ, ਦੱਸ ਆਵਾਂ ਵਿਆਹ ਬਾਰੇ, ਨਾਲੇ ਮੈਂ ਉਹਨਾਂ ਨਾਲ ਦਿਲ ਹੌਲਾ ਕਰਕੇ ਆਉਣਾ। ਸੰਤ ਸ਼ਾਮ ਨੂੰ ਰੋਜ਼ਾਨਾ ਕਥਾ ਕਰਦੇ ਹੁੰਦੇ ਸੀ। ਉਹ ਕਥਾ ਤੋਂ ਬਾਅਦ 'ਚ ਸੰਤਾਂ ਦੇ ਕੋਲੇ ਜਾਂਦਾ, ਪੈਰੀਂ ਹੱਥ ਲਾਉਂਦਾ, ਬਹਿ ਜਾਂਦਾ ਤੇ ਉਹਨਾਂ ਨੂੰ ਦੱਸਦਾ ਜੀ ਵੀ ਮੈਂ ਗੁੜੀਆ ਦਾ ਵਿਆਹ ਧਰ ਲਿਆ, ਇੰਨੀ ਤਰੀਕ ਦਾ ਵਾ, ਤੇ ਮੈਂ ਵੱਡੇ ਕੋਲੇ ਗਿਆ ਸੀ, ਮੈਂ ਮਿੰਨਤਾਂ ਕਰਕੇ ਆਇਆ ਵੀ ਮੇਰੀ ਗਲਤੀ ਆ, ਮੇਰੇ ਤੋਂ ਗਲਤੀ ਹੋ ਗਈ, ਵੀ ਤੂੰ ਆ ਜਾ, ਪਰ ਉਹ ਆਉਣ ਨੂੰ ਤਿਆਰ ਨਹੀਂ ਹਜੇ, ਉਹਨੇ ਕੁਛ ਦੱਸਿਆ ਨਹੀਂ, ਮੈਂ ਕੀ ਕਰੂੰਗਾ ਜੇ ਮੈਂ ਇਕੱਲਾ ਰਹਿ ਗਿਆ।
ਤਾਂ ਸੰਤ ਉਹਨੂੰ ਕਹਿੰਦੇ, ਕੋਈ ਨਹੀਂ, ਇਕੱਲਾ ਕੋਈ ਨਹੀਂ ਰਹਿੰਦਾ ਹੁੰਦਾ, ਕੋਈ ਨਹੀਂ, ਤੇਰਾ ਸੁੱਧ ਵਧੀਆ ਹੋਊਗਾ। ਚਲੋ ਜੀ, ਉੱਥੋਂ ਮੱਥਾ ਟੇਕਦਾ ਤੇ ਵਾਪਸ ਆ ਜਾਂਦਾ। ਦੂਸਰੇ ਦਿਨ ਸੰਤਾਂ ਨੇ ਫੇਰ ਕਥਾ ਕਰਨੀ ਹੁੰਦੀ ਹੈ। ਉਦਣ ਉਹਦਾ ਵੱਡਾ ਭਰਾ ਕਥਾ ਤੋਂ ਬਾਅਦ 'ਚ ਸੰਤਾਂ ਕੋਲੇ ਜਾ ਕੇ ਬਹਿ ਜਾਂਦਾ ਤੇ ਸੰਤ ਉਹਨੂੰ ਆਵਾਜ਼ ਮਾਰ ਲੈਂਦੇ ਆ, ਕਹਿੰਦੇ, ਉਰਾਂ ਆ, ਆ ਜਾ, ਬਹਿ ਜਾ ਇੱਥੇ ਮੇਰੇ ਕੋਲੇ। ਉਹ ਬਹਿ ਜਾਂਦਾ ਜੀ। ਸੰਤ ਉਹਨੂੰ ਪੁੱਛਦੇ ਵੀ ਕਿਵੇਂ ਫਿਰ ਵਿਆਹ ਆ ਗਿਆ ਹੈ ਛੋਟੇ ਦੀ ਕੁੜੀ ਦਾ? ਉਹ ਕਹਿੰਦਾ, ਹਾਂਜੀ, ਪਤਾ ਲੱਗਿਆ ਜੀ ਮੈਨੂੰ, ਪਰ ਮੇਰਾ ਮਨ ਨਹੀਂ ਹੈਗਾ ਜਾਣ ਦਾ। ਅਸੀਂ 8-10 ਸਾਲ ਹੋ ਗਏ ਅਸੀਂ ਇੱਕ ਦੂਜੇ ਨਾਲ ਵਰਤਦੇ। ਜਦੋਂ ਗੱਲ ਚੱਲ ਹੀ ਪਈ ਤਾਂ ਫਿਰ ਉਹਨੇ ਆਪਦਾ ਮਨ ਹੌਲਾ ਕੀਤਾ। ਉਹਨੇ ਸਾਰਾ ਕੁਝ ਸੰਤਾਂ ਨੂੰ ਦੱਸਿਆ ਵੀ ਮੈਂ ਇਹਨੂੰ ਛੋਟੇ ਜਿਹੇ ਹੁੰਦੇ ਨੂੰ ਪਾਲਿਆ, ਇੰਨਾ ਮੈਂ ਇਹਨੂੰ ਪਿਆਰ ਕਰਦਾ ਸੀ, ਇੰਨਾ ਮੈਂ ਇਹਦੇ ਬੱਚਿਆਂ ਦਾ ਕਰਦਾ ਸੀ, ਇਹਦਾ ਵਿਆਹ ਵੀ ਮੈਂ ਆਪ ਮੂਹਰੇ ਹੋ ਕੇ ਕੀਤਾ, ਪਰ ਇਹਨੇ ਮੇਰੇ ਨਾਲ ਚੰਗੀ ਨਹੀਂ ਕੀਤੀ। ਕੱਲੀ ਕੱਲੀ ਗੱਲ ਉਹਨੇ ਸੰਤਾਂ ਨੂੰ ਦੱਸਤੀ। ਸੰਤ ਉਹਨੂੰ ਕਹਿੰਦੇ, ਤੂੰ ਮੈਨੂੰ ਇੱਕ ਗੱਲ ਦੱਸ, ਕੱਲ੍ਹ ਜਿਹੜੀ ਮੈਂ ਇੱਥੇ ਕਥਾ ਕੀਤੀ ਸੀ ਉਹਦੇ ਵਿੱਚ ਮੈਂ ਬੜੀ ਵਧੀਆ, ਬੜੀ ਚੰਗੀ ਗੱਲ ਮੈਂ ਤੁਹਾਨੂੰ ਦੱਸੀ ਸੀ, ਤੂੰ ਮੈਨੂੰ ਦੱਸ ਵੀ ਮੈਂ ਤੈਨੂੰ ਕੱਲ੍ਹ ਕੀ ਕਿਹਾ ਸੀ। ਉਹ ਸੋਚ ਕੇ ਕਹਿੰਦਾ ਜੀ ਵੀ ਮੈਨੂੰ ਤਾਂ ਯਾਦ ਨਹੀਂ। ਸੰਤ ਕਹਿੰਦੇ, ਕਮਾਲ ਦੀ ਗੱਲ ਹੈ, ਜਿਹੜੀ ਤੈਨੂੰ ਮੈਂ ਚੰਗੀ ਗੱਲ ਕਹੀ ਇੱਕ ਦਿਨ ਪਹਿਲਾਂ ਕਹੀ, ਉਹ ਤਾਂ ਤੈਨੂੰ ਯਾਦ ਨਹੀਂ, ਜਿਹੜੀ ਬੁਰੀਆਂ ਗੱਲਾਂ ਨੇ, ਛੋਟੀਆਂ ਗੱਲਾਂ ਨੇ, ਮਾੜੀਆਂ ਗੱਲਾਂ ਨੇ, ਉਹ ਤੈਨੂੰ 8 ਸਾਲ 10 ਸਾਲ ਪਹਿਲਾਂ ਦੀਆਂ ਵੀ ਯਾਦ, ਕੱਲੇ ਕੱਲੇ ਲਫ਼ਜ਼ ਵੀ ਯਾਦ ਨੇ ਵੀ ਇਸ ਵੇਲੇ ਇਹਨੇ ਆਹ ਕਿਹਾ, ਤੇ ਉਹ ਤੂੰ ਹਜੇ ਵੀ ਮਨ 'ਚ ਦਿਮਾਗ 'ਚ ਬਿਠਾਈ ਬੈਠਾ। ਚੰਗੀ ਚੀਜ਼ ਨੂੰ ਤੁਸੀਂ ਇੱਕੋ ਦਮ ਹੀ ਛੱਡ ਦਿੰਦੇ ਹੋ, ਸੁਣਦੇ ਹੀ ਨਹੀਂ, ਤੇ ਮਾੜੀ ਨੂੰ ਵਸਾ ਲੈਂਦੇ ਹੋ ਜ਼ਿਹਨ 'ਚ, ਜਿਹਨੂੰ ਕਿ ਤੁਹਾਨੂੰ ਭੁੱਲ ਜਾਣਾ ਚਾਹੀਦਾ। ਇਹ ਗੱਲ ਉਸ ਵੱਡੇ ਭਰਾ ਦੇ ਦਿਮਾਗ 'ਚ ਪੈ ਗਈ। ਉਹਨੂੰ ਲੱਗਿਆ ਕਿ ਨਹੀਂ, ਹੁਣ ਮੈਨੂੰ ਮੰਨ ਜਾਣਾ ਚਾਹੀਦਾ, ਉਹ ਗੱਲਾਂ ਨੂੰ ਭੁਲਾ ਦੇਣਾ ਚਾਹੀਦਾ। ਉਹ ਆਪਦੇ ਛੋਟੇ ਭਰਾ ਨੂੰ ਫੋਨ ਕਰਦਾ ਤੇ ਕਹਿੰਦਾ, ਭਾਈ ਦੱਸ ਕੀ ਕੀ ਕੰਮ ਬਾਕੀ ਆ, ਮੈਂ ਆਪੇ ਕਰੂੰਗਾ, ਤੂੰ ਟੈਨਸ਼ਨ ਨਾ ਲੈ। ਇਹ ਉਹਨਾਂ ਦੋਵਾਂ ਭਰਾਵਾਂ ਦੀ ਜਾਂ ਉਸ ਪਰਿਵਾਰ ਦੀ ਗੱਲ ਨਹੀਂ, ਇਹ ਅੱਜ ਕੱਲ੍ਹ ਘਰ ਘਰ ਦੀ ਗੱਲ ਬਣੀ। ਠੀਕ ਆ, ਮੰਨਦੇ ਆ ਦੋ ਭਾਂਡੇ ਹੁੰਦੇ ਆ, ਉਹ ਖੜਕਦੇ ਹੀ ਹੁੰਦੇ ਆ, ਪਰ ਉਹਨਾਂ ਨੂੰ ਇੰਨਾ ਨਾ ਖੜਕਾਓ ਕਿ ਉਹ ਟੁੱਟਣ ਤੇ ਆ ਜਾਣ। ਮਨ ਮੁਟਾਵ ਹੁੰਦੇ ਰਹਿੰਦੇ, ਪਰ ਉਹਨਾਂ ਨੂੰ ਇੰਨਾ ਲੰਬਾ ਸਮਾਂ ਨਾ ਪਾਓ ਕਿ ਉਹ ਇੱਕ ਦੁਸ਼ਮਣੀ ਦਾ ਰੂਪ ਲੈ ਜਾਣ। ਰਿਸ਼ਤੇ ਆਪਾਂ ਖੁਦ ਨਹੀਂ ਬਣਾਉਂਦੇ, ਇਹ ਉੱਪਰ ਵਾਲੇ ਬਣਾ ਕੇ ਭੇਜਦਾ। ਉਹਦੇ ਬਣਾਏ ਰਿਸ਼ਤਿਆਂ ਦੀ ਕਦਰ ਕਰਨੀ ਚਾਹੀਦੀ ਹੈ। ਤੇ ਜਿਹੜੀ ਮੇਨ ਗੱਲ ਆ, ਚੰਗੀਆਂ ਗੱਲਾਂ ਨੂੰ ਦਿਮਾਗ ਦੇ ਵਿੱਚ ਵਸਾਉਣਾ ਚਾਹੀਦਾ, ਉਹਨਾਂ ਤੇ ਅਮਲ ਕਰਨਾ ਚਾਹੀਦਾ, ਮਾੜੀਆਂ ਬੇਤੁਕੀਆਂ ਗੱਲਾਂ ਨੂੰ ਦਿਮਾਗ ਚੋਂ ਕੱਢ ਦੇਣਾ ਚਾਹੀਦਾ। ਉਮੀਦ ਕਰਦਾ ਮੇਰੀ ਗੱਲ ਨੂੰ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਮੈਂ ਕੀ ਕਹਿਣਾ ਚਾਹੁੰਦਾ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਜ਼ਰੂਰ ਕਰ ਤੇ ਵੀਡੀਓ ਨੂੰ ਵੱਧ ਤੋਂ ਵੱਧ, ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਵੀ ਕਰਨਾ ਤੇ ਮੇਰੇ ਚੈਨਲ ਨੂੰ ਜਿਨ੍ਹਾਂ ਨੇ ਅਜੇ ਤੱਕ ਨਹੀਂ ਫੋਲੋ ਕੀਤਾ, ਉਹ ਜ਼ਰੂਰ ਫੋਲੋ ਕਰ ਲੈਣ। ਗਲਤੀ ਭੁੱਲ ਚੁੱਕ ਮਾਫੀ। ਇੰਨਾ ਕਹਿੰਦੇ ਹੋਏ ਮੈਨੂੰ ਦਿਓ ਇਜਾਜ਼ਤ। ਹੁਣ ਆਪਾਂ ਮਿਲਾਂਗੇ ਅੱਗੇ ਕਿਸੇ ਨਵੀਂ ਵੀਡੀਓ, ਨਵੀਂ ਕਹਾਣੀ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।